ਜੀ ਪਾਣੀ ਦੇ ਕੰਮ ਆਪਾਂ ਦੱਸਦੇ ਹਾਂ, ਜਿਹੜੇ ਪਾਣੀ ਲੱਗਦਾ ਕਬੂਤਰਾਂ ਨੂੰ ਬਣਿਆ ਹੋਇਆ। ਤੇ ਬਹੁਤ ਭਰਾ ਫੋਨ ਕਰਦੇ ਸੀ ਬਾਈ ਵੀ ਪਾਣੀ ਦੇ ਫਿਰ ਕਿਉਂ ਗੱਲ ਖੜ੍ਹ ਜਾਂਦੀ ਆ ਵੀ kabutar ਨਸਲ ਚੰਗੀ ਹੋਵੇ, ਬੰਦੇ ਦੀ ਸਾਂਭ ਹੋਵੇ, ਫਿਰ ਪਾਣੀ ਪਿੱਛੇ ਕਿਉਂ ਤੁਰੇ ਫਿਰਦੇ ਲੋਕ। ਪਾਣੀ ਦਾ ਵੀ ਬਹੁਤ ਕੰਮ ਆ। ਪਾਣੀ ਦੇ ਵੀ ਜਿੰਨੇ ਕਹਿ ਦੋ ਉਨੇ ਕੰਮ ਆ। ਪਾਣੀ ਦੇ ਵਿੱਚ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਪੈਂਦੀਆਂ ਜਿਵੇਂ ਖੂਨ ਸਾਫ਼ ਕਰਨ ਵਾਲੀਆਂ, ਦਿਲ ਦੀ ਧੜਕਣ ਸੈੱਟ ਕਰਨੀ ਆ, ਜਿਵੇਂ ਆਪਾਂ ਇਨਸਾਨਾਂ ਦੇ ਬਲੱਡ ਵਧਣਾ ਘਟਣਾ ਹੈ ਨਾ, ਪਸੀਨ ਠੰਡੀ ਕਰਨੀ, ਲੀਵਰ ਦੀ ਗਰਮੈਸ਼ ਕੱਢਣੀ, ਪੁਰਾਣੀ ਰਿਹਾਇਸ਼ ਕੱਢਣੀ, ਗੰਦ ਮੰਦ ਨਾੜਾਂ ਦੇ ਵਿੱਚ ਜੋ ਜੰਮਿਆ ਉਹ ਕੱਢਣਾ, ਹੱਡ ਪੈਰ ਦੁਖਦਿਆਂ ਤੋਂ ਇਹੋ ਜਿਹੀਆਂ ਜੜੀਆਂ ਬੂਟੀਆਂ, ਜਾਣੀ ਕਿ ਟੋਟਲ ਚੀਜ਼ ਜੜੀਆਂ ਬੂਟੀਆਂ ਟੋਟਲ ਚੀਜ਼ ਪੈਂਦੀ ਆ ਉਹਦੇ ਵਿੱਚ, ਪਾਣੀ ਦੇ ਵਿੱਚ ਹੈ ਨਾ। ਉਹ ਹੁਣ ਪਾਣੀ ਬਣਾਉਣ ਵਾਲੇ ਨੂੰ ਪਤਾ ਵੀ ਉਹਦੇ ਸਮਾਨ ਦੇ ਵਿੱਚ ਕੀ ਚੀਜ਼ਾਂ ਪੈਂਦੀਆਂ। ਪਹਿਲੀ ਗੱਲ ਤਾਂ ਪਾਣੀ ਜਦੋਂ ਤੁਸੀਂ ਕਿਤੋਂ ਲੈ ਕੇ ਆਉਣੇ ਹੋ, ਮੈਂ ਤਾਂ ਇਹ ਗੱਲ ਕਹਿਣਾ ਕਿ ਤੂੰ ਚਾਹੇ ਇੱਕ ਚੀਜ਼ ਲੈ ਲਈ, ਦੋ ਚੀਜ਼ਾਂ ਕਿਤੋਂ ਵੀ, ਚਾਹੇ ਤੁਸੀਂ ਇਕੱਠਾ ਲੈਂਦੇ ਹੋ ਇੱਕ ਚੀਜ਼ ਤੋਂ, ਜਿਹਤੋਂ ਵੀ ਲੈਂਦੇ ਹੋ ਉਹਨੂੰ ਪਹਿਲਾਂ ਪੁੱਛੋ ਵੀ ਆਹ ਬਾਈ ਕੀ ਕੰਮ ਕਰਦੀ ਹੈ ਪਾਣੀ ਦੇ ਵਿੱਚ, ਆਹ ਕੀ ਕੰਮ ਕਰਦੀ ਹੈ ਚੀਜ਼, ਆਹ ਕੀ ਕੰਮ ਕਰਦੀ ਹੁੰਦੀ ਹੈ। ਅਤੇ ਫਿਰ ਆਪਾਂ ਨੂੰ ਪਤਾ ਲੱਗ ਜੂ ਪਾਣੀ ਦੇ ਵਿੱਚ ਆਪਣੇ ਦੇ ਵਿੱਚ ਠੰਡੀ ਚੀਜ਼ ਕਿਹੜੀ ਹੈ, ਗਰਮ ਚੀਜ਼ ਕਿਹੜੀ ਹੈ, ਆਪਣੇ ਪਾਣੀ ਕੀ ਕੰਮ ਕਰਦਾ ਕੀ ਨਹੀਂ ਕਰਦਾ। ਫਿਰ ਆਪਾਂ ਜੇ ਆਪਦੇ ਤੌਰ 'ਤੇ ਵੀ ਜੇ ਕੋਈ ਜੜੀ ਬੂਟੀ ਪਾਉਣੀ ਹੋਊ ਨਾ, ਪਾ ਸਕਦੇ ਹਾਂ, ਜੇ ਆਪਣਾ ਦਿਮਾਗ ਆ, ਆਪਾਂ ਪਾਣੀ ਬਣਾ ਸਕਦੇ ਹਾਂ ਆਪਦੇ ਦਿਮਾਗ ਨਾਲ। ਥੋੜ੍ਹੀ ਸਮਝ ਚਾਹੀਦੀ ਹੈ ਬੰਦੇ ਨੂੰ, ਠੀਕ ਹੈ। ਅਤੇ ਬਾਕੀ ਜਦੋਂ ਇਹ ਚੀਜ਼ ਦਾ ਪਤਾ ਲੱਗ ਗਿਆ, ਫਿਰ ਆਪਣਾ kabutar ਵੀ ਸਾਂਭਣਾ ਸੌਖਾ ਹੋ ਜੂ ਆਪਾਂ ਨੂੰ। ਜੇ ਆਪਣਾ ਪਾਣੀ ਠੰਡਾ ਵੱਧ ਹੈ, ਮੰਨ ਕੇ ਚਲੋ ਸਫਾਈ ਵੱਧ ਕਰਦਾ kabutar ਦੀ, ਤਾਂ ਫਿਰ ਆਪਾਂ ਨੂੰ ਬਦਾਮ ਵੱਧ ਦੇਣੇ ਪੈਣਗੇ, ਠੀਕ ਹੈ। ਇਹ ਨੋਰਮਲ ਗੱਲ ਨਹੀਂ, ਇਹ ਸੀਰੀਅਸ ਮੈਟਰ ਹੈ, ਇਹ ਸਮਝਣ ਵਾਲੀਆਂ ਗੱਲਾਂ ਨੇ, ਇਹ ਦਿਮਾਗ ਵਾਲਾ ਬੰਦਾ ਹੀ ਸਮਝ ਸਕਦਾ ਜਿਹਦੇ ਕੋਲ ਪਾਣੀ ਲਿਖਿਆ ਪਿਆ। ਪਾਣੀ ਤਾਂ ਆਪਾਂ ਨੂੰ ਅਗਲਾ ਬਣਿਆ ਵਾ ਦੇ ਦਿੰਦਾ, ਦਾ ਕਹਿੰਦਾ ਵੀ ਇੰਨੇ ਲਾ ਦੇ, ਐਂ ਕਰਦੇ, ਉਹ ਤਾਂ ਚੱਲੀ ਜਾਂਦਾ ਸਰਕਲ, ਠੀਕ ਆ। ਪਰ ਆਪਾਂ ਨੂੰ ਉਹਦੇ ਵਿੱਚ ਕੀ ਪਤਾ ਲੱਗੂਗਾ ਵੀ ਕਿਉਂ ਕੀ ਹੋਇਆ, ਕਿਵੇਂ ਪਤਾ ਲੱਗੂ ਉਹ ਤਾਂ। ਹੁਣ ਜੇ ਆਪਾਂ ਆਪ ਲਿਖਿਆ ਹੋਊ ਪਾਣੀ, ਆਪਣੇ ਕੋਲ ਕੋਈ ਚੀਜ਼ ਹੋਊਗੀ, ਆਪਾਂ ਉਹ ਦੇਖ ਕੇ ਦੱਸ ਸਕਦੇ ਹਾਂ। ਪਾਣੀ ਇਸ ਲਈ ਵੀ ਆਪਾਂ ਬਣਾ ਵੀ ਸਕਦੇ ਹਾਂ ਜੇ ਢੰਗ ਨਾਲ ਬਣਾਉਣਾ ਹੋਵੇ, ਕੋਈ ਐਡਾ ਦਿਮਾਗ ਦੀਆਂ ਗੱਲਾਂ ਨੇ ਸਾਰੀਆਂ। ਜੇ ਆਪਾਂ ਨੂੰ ਪਤਾ ਹੈਗਾ ਉਹ ਚੀਜ਼ਾਂ, ਫਿਰ ਬਣਾ ਕੇ ਉਸ ਤੋਂ ਬਾਅਦ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਜਦੋਂ ਆਪਾਂ ਪੁੱਛਦੇ ਹਾਂ ਵੀ ਜੇ ਠੰਡੀਆਂ ਚੀਜ਼ਾਂ ਵੱਧ ਆ ਤਾਂ ਸਮਝ ਲਓ ਸਫਾਈ ਵਾਲੀਆਂ ਜੇ ਸਾਫ਼ ਕਰਦੇ ਆ, ਜਿਵੇਂ ਜਲਾਬ ਆਪਾਂ ਕਹਿ ਦਿੰਦੇ ਹਾਂ, ਉਵੇਂ ਜੇ ਇਹੋ ਜਿਹੀਆਂ ਚੀਜ਼ਾਂ ਵੱਧ ਨੇ ਤਾਂ ਸਮਝ ਲਓ kabutar ਨੂੰ ਨੋਰਮਲੀ ਗੱਲ ਆ ਵੀ ਬਦਾਮ ਵੱਧ ਲੱਗਣਗੇ ਹੀ ਲੱਗਣਗੇ, ਠੀਕ ਆ। ਵਿੱਚ ਪਾਣੀ ਇਹੋ ਜਿਹੇ ਆ ਜਿਹੜੇ ਰਿਹਾਇਸ਼ ਬਣਾਉਂਦੇ ਆ, ਠੀਕ ਹੈ, ਵਿੱਚ ਚੀਜ਼ਾਂ ਪਾਣੀ ਦੇ ਇਹੋ ਜਿਹੀਆਂ ਨੇ ਜਿਹੜੀਆਂ ਉਹ ਜਦੋਂ ਪਾਣੀ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਪੈਂਦੀਆਂ ਤਾਂ ਉਹ ਤੁਹਾਡਾ ਜੰਮ ਬਣਾ ਦਿੰਦੀਆਂ। ਜਿਵੇਂ ਆਪਾਂ ਕਹਿੰਦੇ ਜਦੋਂ ਬਣਿਆ ਹੋਇਆ ਪਾਣੀ ਲੱਗ ਗਿਆ, ਉਹਨੇ ਖੁਰਾਕ ਸਾਰੀ ਰੋਕ ਦੇਣੀ ਆ, ਉੱਥੇ ਹੀ ਜੰਮ ਬਣ ਜਾਣਾ, ਇਕੱਲਾ ਪਾਣੀ ਪਾਣੀ ਖਿੱਚੀ ਜਾਣਾ ਉਹਨੇ kabutar ਨੇ। ਉਹਦੇ ਪੋਟੇ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਜੰਮ ਬਣ ਜਾਂਦਾ ਇੱਕ ਤਰ੍ਹਾਂ ਦਾ। ਉਹ ਜਦੋਂ ਪਲਟੀ ਲਵਾਉਂਦੇ ਆ, ਕਈ ਬੰਦਿਆਂ ਦੇ kabutar ਪਲਟੀ ਲਵਾਉਣ ਨਾਲ ਹਰ ਵੀ ਜਾਂਦੇ ਆ, ਕਈ ਬੰਦਿਆਂ ਦੇ ਪਾਣੀ ਇਹੋ ਜਿਹੇ ਹੁੰਦੇ ਆ, ਉਹ ਪਲਟੀ ਲਵਾਉਂਦੇ ਤਾਂ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਠੀਕ ਆ।
ਉਹ ਫਿਰ ਪਲਟੀ ਲਵਾਉਣ ਵਾਲਾ ਤੇ ਨਾ ਲਵਾਉਣ ਵਾਲਾ ਕਾਰਨ ਤਾਂ ਫਿਰ ਉੱਥੋਂ ਹੀ ਪਤਾ ਲੱਗੂ ਨਾ। ਹੁਣ ਵਿੱਚ ਤੁਸੀਂ ਦੇਖੋ ਵੱਡੇ ਵੱਡੇ ਖਿਡਾਰੀ ਵਿੱਚ ਪਲਟੀ ਲਵਾਉਂਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆਪਦੇ ਪਾਣੀ ਦਾ। ਵਿੱਚ ਖਿਡਾਰੀ ਪਲਟੀ ਲਵਾਉਂਦੇ ਆ, ਉਹਨਾਂ ਨੂੰ ਆਪਦੇ ਪਾਣੀ ਦਾ ਪਤਾ ਹੁੰਦਾ। ਇਹ ਗੱਲਾਂ ਬਾਜੀ 'ਤੇ ਫੜਨ ਵਾਲੀਆਂ ਹੁੰਦੀਆਂ, ਨੋਟ ਕਰਨ ਵਾਲੀਆਂ, ਠੀਕ ਆ, ਉਹ ਚੀਜ਼ਾਂ ਸਿੱਖਣ ਵਾਲੀਆਂ ਨੇ। ਅਤੇ ਫਿਰ ਜੇ ਉਹੋ ਜਿਹਾ ਪਾਣੀ ਆ ਤੁਹਾਡਾ ਰਿਹਾਇਸ਼ ਬਣਾਉਣ ਵਾਲਾ, ਫਿਰ ਉਹਨੂੰ ਉਹੋ ਜਿਹੇ ਬਦਾਮ ਲੱਗਣਗੇ। ਜਿਵੇਂ ਹੁਣ ਆਪਾਂ ਅਕਸਰ ਸੁਣਦੇ ਹਾਂ ਖਿਡਾਰੀਆਂ ਤੋਂ 2 ਬਦਾਮ 1.5 ਬਦਾਮ ਲਾਈ ਜਾਂਦੇ ਹਾਂ। ਹੁਣ 1.5 2 ਬਦਾਮ ਵਾਲਾ ਤਾਂ 1.5 2 ਬਦਾਮ 'ਤੇ ਛੱਡੀ ਜਾਂਦਾ। ਹੁਣ ਇੱਕ ਬੰਦੇ ਦਾ ਪਾਣੀ ਰਿਹਾਇਸ਼ ਖਤਮ ਕਰ ਦਿੰਦਾ, ਠੰਡਾ ਹੈਗਾ ਅਤੇ ਖਿੱਚਦਾ ਸਾਰਾ ਕੁਝ ਕਰ ਦਿੰਦਾ, ਉਹ ਵੀ 2 ਬਦਾਮ ਲਾਈ ਜਾਂਦਾ, ਉਹ ਫਿਰ ਹਰੂਗਾ ਹੀ। ਉੱਥੇ ਕੀ ਆ, ਉਹ ਗੱਲਾਂ ਸੁਣੀਆਂ ਸੁਣਾਈਆਂ ਦੇ ਵਿੱਚ ਬੰਦਾ ਬਦਾਮ ਤਾਂ ਲਾ ਆਉਂਦਾ, ਪਰ ਉਹਦਾ ਕਾਰਨ ਨਹੀਂ ਫੜਦਾ। ਕਾਰਨ ਫੜਨਾ ਸਿੱਖੋ। ਫੇਰ ਆ ਜਾਂਦੀ ਹੈ ਗੱਲ ਆਲੂ ਬੁਖਾਰੇ 'ਤੇ। ਆਲੂ ਬੁਖਾਰੇ ਦਾ ਵੀ ਇਹੀ ਸਿਸਟਮ ਹੁੰਦਾ, ਪਤਲਾ ਕਰਕੇ ਥੋੜ੍ਹਾ ਜਿਹਾ ਲਾ ਦੋਗੇ, ਵੱਧ ਪਤਲਾ ਲਾ ਦੋਗੇ ਤਾਂ ਸਫਾਈ ਕਰ ਦੇਣੀ ਆ ਉਹਨੇ, ਜੇ ਗਾੜ੍ਹਾ ਲਾ ਦੋਗੇ ਤਾਂ ਉਹਨੇ ਰੋਕ ਕੇ ਬੈਠਾ ਰਹਿਣਾ, ਉਹ ਯਾਨੀ ਕਿ ਰਿਹਾਇਸ਼ ਬਣਾਈ ਜਾਊਗਾ। ਉਹਦਾ ਵੀ ਇਹੀ ਸਿਸਟਮ ਹੁੰਦਾ, ਠੰਡਾ ਵੀ ਕਰਦਾ ਉਹ, ਲਿਵਰ ਦੇ ਵਿੱਚੋਂ ਗੰਦ ਮੰਦ ਵੀ ਕੱਢੀ ਜਾਂਦਾ। ਜੇ ਪਤਲਾ ਲਾਉਂਗੇ ਤਾਂ ਉਹਨੇ ਛੇਤੀ ਸਫਾਈ ਕਰ ਦੇਣੀ ਆ, ਸਾਰਾ ਕੁਛ ਸਾਫ਼ ਕਰ ਦੇਣਾ, ਉਹ ਤੋਂ ਬਾਅਦ ਆਪਦੀ ਡਾਕਟਰੀ ਕੁਛ ਕਰੀ ਜਾਓ। ਅਤੇ ਢੰਗ ਵੀ ਕਈ ਨੇ, 3-4 ਢੰਗ ਨੇ ਆਲੂ ਬੁਖਾਰਾ ਲਾਉਣ ਦੇ, ਕਿਸੇ ਦੀ ਕਿਵੇਂ ਫਿੱਟ ਆ ਵਾ ਸਾਰੇ ਪਤਾ ਆਪਾਂ ਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ। ਅਤੇ ਆਪਾਂ ਕਦੇ ਲਾਇਆ ਨਹੀਂ, ਪਰ ਪਤਾ ਆਪਾਂ ਨੂੰ ਇੱਕ ਇੱਕ ਦੋ ਦੋ ਵਾਰੀ ਆਪਾਂ ਟਰਾਈ ਕਰਿਆ ਜ਼ਰੂਰ ਆ, ਪਰ ਆਪਾਂ ਦੱਸਿਆ ਬਹੁਤ ਨੂੰ ਆ, ਪਰ ਆਪਾਂ ਆਪ ਨਹੀਂ, ਕਿਉਂਕਿ ਆਪਣੇ ਜਦੋਂ ਆਪਾਂ ਨੂੰ ਫਿੱਟ ਹੀ ਨਹੀਂ ਯਾਰ ਕਹਾਣੀ ਆ ਨਾ, ਐਵੇਂ ਕਿਉਂ ਆਪਾਂ ਪਜਲ ਹੋਈਏ। ਜਿਹੜੀ ਚੀਜ਼ ਸਹੀ ਲਾਉਣੇ ਆਪਾਂ ਉਹਦੇ 'ਤੇ ਮਗਰ ਹੀ ਰਹਿਣਾ ਚਾਹੀਦਾ। ਕਹਿੰਦੇ ਹੁੰਦੇ ਆ ਕਿਸੇ ਦਾ ਦੱਸਿਆ ਤਜਰਬਾ ਇੱਕ ਵਾਰ, ਆਪ ਦਾ ਵਾਰ-ਵਾਰ, ਹੈ ਨਾ। ਆਪਦਾ ਤਾਂ ਆਪਾਂ ਵਾਰ-ਵਾਰ ਕਰ ਲਾਂਗੇ, ਆਪਾਂ ਨੂੰ ਪਤਾ ਸਮਝ ਤਾਂ ਲੱਗੂ। ਕਿਸੇ ਦੇ ਦੱਸਿਆ ਹੋਇਆ ਇੱਕ ਵਾਰੀ ਕਰ ਲਓ, ਦੋ ਵਾਰੀ ਕਰ ਲਓ, ਜਾਂ ਰੋਜ਼ ਹੀ ਕਰੀ ਜਾਵਾਂਗੇ, ਫਿਰ ਤਾਂ ਘਾਟੇ ਦਾ ਬਣ 'ਚ ਹੋਊਗਾ। ਅਤੇ ਬਾਕੀ ਹੋਰ ਵੀ ਗੱਲਾਂ ਆਪਾਂ ਸਾਰੀਆਂ ਦੱਸੀ ਜਾਵਾਂਗੇ, ਅਤੇ ਆਪਦੇ ਦਿਮਾਗ ਤੋਂ ਸੂਝ ਬੂਝ ਤੋਂ ਕੰਮ ਲਓ। ਬਾਕੀ ਕਿਹਾ ਸੁਣਿਆ ਮਾਫ, ਜਿੰਨੇ ਜੋਗੇ ਹੈਗੇ ਆ ਸੇਵਾ ਕਰਾਂਗੇ, ਸੇਵਾ ਹੀ ਕਰਨ ਆਏ ਆ ਇੱਥੇ। ਜ਼ਿੰਦਗੀ ਜਿਵੇਂ ਕਹਿੰਦੇ ਐਂ ਚੱਲੀ ਜਾਣੀ ਆ। ਪਿਆਰ ਮਿਲ ਰਿਹਾ, ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਓਕੇ ਜੀ।